ਮਾਮਲਾ ਇਦਾਂ ਜੀ, ਇੱਥੇ ਦਿਨ ਰਾਤ ਇਦਾਂ ਮਾਈਨਿੰਗ ਹੁੰਦੀ ਆ, ਕੋਈ ਹਿਸਾਬ ਨਹੀਂ। ਤੇ ਜਿਸ ਲਈ ਮੈਂ ਸਵੇਰੇ ਤੜਕੇ ਜੀਸੀਬੀ ਚੱਲ ਰਹੀ ਸੀ, ਮੈਂ ਜਾ ਕੇ ਜਿਸਲੇ ਦੇਖਿਆ ਤੇ ਮੌਕੇ ਤੇ ਬੰਨ ਦੇ ਨਾਲੋਂ ਜਾਣੀ ਕਾਫੀ ਮਿੱਟੀ ਚੱਕੀ ਗਈ ਆ ਤੇ ਉਹਦੀ ਮੈਂ ਵੀਡੀਓ ਵੀ ਬਣਾਈ ਆ। ਸਮਾਂ ਉਲਟਾ ਮੈਨੂੰ ਡਰਾਈਵਰ ਕਹਿਣ ਲੱਗੇ ਕਿ ਤੁਸੀਂ ਪਰਮਿਸ਼ਨ ਦਿੱਤੀ ਆ। ਫਿਰ ਮੈਂ ਉਹਨੂੰ ਕੁਝ
ਇਹ ਕੱਲ ਇੱਕ ਸ਼ੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ, ਮੱਖਣਗੜ੍ਹ ਪਿੰਡ ਦੇ ਏਰੀਏ ਵਿੱਚ ਕੋਈ ਨਜਾਇਜ਼ ਮਾਈਨਿੰਗ ਹੁੰਦੀ ਹੈ। ਇਸ ਸੰਬੰਧੀ ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਐਸਐਚਓ ਚੱਬੇਵਾਲ ਵੱਲੋਂ ਮੌਕੇ ਤੇ ਪਹੁੰਚ ਕੇ ਮਾਈਨਿੰਗ ਕਰ ਰਹੇ ਇੱਕ ਟਰੈਕਟਰ ਟਰਾਲੀ ਨੂੰ ਕਾਬੂ ਕੀਤਾ ਤੇ ਉਹਦਾ ਜਿਹੜਾ ਮਾਲਕ ਸਤੀਸ਼ ਕੁਮਾਰ, ਉਹਨੂੰ ਵੀ ਕਾਬੂ ਕੀਤਾ ਅਤੇ ਮਾਈਨਿੰਗ ਡਿਪਾਰਟਮੈਂਟ ਦੇ ਅਧਿਕਾਰੀਆਂ ਨੂੰ ਮੌਕੇ ਤੇ ਬੁਲਾ ਕੇ ਉਹਦੇ ਖਿਲਾਫ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ। ਟਰੈਕਟਰ ਟਰਾਲੀ ਨੂੰ ਜਿਹੜਾ ਥਾਣੇ ਬੰਦ ਕਰ ਦਿੱਤਾ ਅਤੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਆਮ ਪਬਲਿਕ ਨੂੰ ਦੱਸਣਾ ਚਾਹੁੰਦੇ ਹਾਂ ਕਿ ਮਾਈਨਿੰਗ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਨੀਤੀ ਹੈਗੀ ਆ। ਸਰਕਾਰ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਕਿ ਮਾਈਨਿੰਗ ਨਹੀਂ ਬਿਲਕੁਲ ਕਿਸੇ ਕਿਸਮ ਦੀ ਹੋਣ ਦਿੱਤੀ ਜਾਵੇਗੀ ਅਤੇ ਜਿਹੜਾ ਵੀ ਇਸ ਮਾਈਨਿੰਗ ਵਿੱਚ ਸ਼ਾਮਲ ਪਾਇਆ ਗਿਆ, ਚਾਹੇ ਉਹ ਮਾਈਨਿੰਗ ਕਰ ਰਿਹਾ ਵਾ, ਚਾਹੇ ਕਰਾ ਰਿਹਾ ਜਾਂ ਜਿਸ ਵਹੀਕਲ ਤੇ ਮਾਈਨਿੰਗ ਹੋ ਰਹੀ ਆ, ਉਸ ਦੇ ਖਿਲਾਫ ਅਸੀਂ ਤੁਰੰਤ ਕਾਨੂੰਨੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਕਿਸੇ ਵਿਅਕਤੀ ਨੂੰ ਨਜਾਇਜ਼ ਮਾਈਨਿੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ।